ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Kirat dairy farm ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਲੰਗਿਆਣਾ ਪੁਰਾਣਾ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਇਸ ਨੂੰ ਮੋਗਾ ਪੈਂਦਾ ਹੈ ਜੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ ਤਾਂ ਜੋ ਤੁਹਾਨੂੰ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੇ। ਜੇ ਕਿਸੇ ਵੀਰ ਨੇ ਬਹੁਤ ਸੇਲ ਕਰਨਾ ਹੋਵੇ ਜਾਂ ਇੱਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦੇ ਜੀ। ਮੇਰਾ ਮੋਬਾਈਲ ਨੰਬਰ 98783 93488 ਹੈ ਜੀ। ਤਸੱਲੀ ਪਰਖ ਤੁਸੀਂ ਆ ਕੇ ਕਰਨੀ ਹੈਗੀ। ਜੇ ਨਾ ਤੁਹਾਡੇ ਪਸੰਦ ਆਵੇ ਤੁਸੀਂ ਬਾਈ ਨਾਲ ਗੱਲਬਾਤ ਕਰਕੇ ਖਰੀਦ ਸਕਦੇ ਹੋ ਜੀ। ਦੋਨੇ ਨਗ ਸੂਏ ਸਵਾਏ ਆਗੇ। ਇੱਕ ਬਹੁਤ ਚੰਗੀ ਤੋਕੜ ਗੱਭਣ ਦਾ ਬਾਈ ਵਹਿੜ ਆ ਗਈ ਤੇ ਇੱਕ ਵੀ ਬਣੀ ਹੋਈ ਵਹਿੜ ਆ ਗਈ। ਕੱਦ ਕੱਦ ਫੁੱਲ ਵੱਡਾ ਹੀ ਆ। ਬਾਕੀ ਬਾਈ ਨਾਲ ਗੱਲਬਾਤ ਕਰ ਲੈਂਦੇ ਆਗੇ ਜੀ। ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਮੇਰੇ ਸਾਰੇ ਪਿੰਡ ਭਰਾ ਨੂੰ ਬਾਈ।
ਨਾਮ ਦੱਸ ਦੇ ਬਾਈ ਹੁਣ ਸਰ ਜਾਣਦਾ ਜੀ।
ਨਾਮ ਜੀ ਕਾਕਾ, ਪਿੰਡ ਲੰਗਿਆਣਾ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
ਠੀਕ ਹੈ, ਜੋੜਾ ਵਿਕਾਊ ਬਾਈ?
ਜੋੜਾ ਜੀ ਵਿਕਾਊ ਆ।
ਠੀਕ ਹੈ ਬਾਈ, ਇੱਧਰ ਐ ਸ਼ੁਰੂ ਕਰ ਲਾ ਬਾਈ ਇਹ ਤੋਂ।
ਬਾਈ ਫਾਰਮ ਵਾਲੀ ਵੱਛੀ ਆ, ਮਤਲਬ ਕਿ ਅੱਧਾ ਥਣ ਕਪੈਣੀ ਵਾਲਾ।
ਠੀਕ ਹੈ ਜੀ।
ਠੀਕ ਹੈ ਜੀ, 4 ਤੇ ਲੱਗੀ, 14 ਲੀਟਰ ਦੁੱਧ ਸੀ, ਹੁਣ 11 ਲੀਟਰ ਦੁੱਧ ਹੈ।
ਠੀਕ ਹੈ ਜੀ।
ਪੰਜਾਂ ਦੀ ਚੈੱਕ ਪਾਸ ਹੈ। ਪੰਜਾਂ ਮਹੀਨੇ ਮਤਲਬ ਕਿ ਪੰਜਵਾਂ ਲੱਗਿਆ, ਸੌਰੀ, ਚਾਰਾਂ ਦੇ ਚੈੱਕ ਪਾਸ ਜਿਹੜੀ ਪੰਜਵੇਂ ਚ ਵੜ ਗਈ।
ਪੰਜਵਾਂ ਲੱਗਿਆ ਹੋਇਆ, ਚਾਰਾਂ ਦੇ ਚੈੱਕ ਪਾਸ ਆ। ਠੀਕ ਠੀਕ ਆ, ਠੀਕ ਆ।
ਹਾਂ,
ਕੋਈ ਬਾਅਦ ਆਪਦੇ ਕਰਾ ਕੇ ਲੈ ਜਾਵੇ।
ਚੈੱਕ ਕਰਾ ਕੇ ਜਾਏ, ਦੁੱਧ ਮਿਣ ਕੇ ਜਾਵੇ, ਕੰਡੇ ਵਾਲਾ ਚੋ ਕੇ।
ਠੀਕ ਆ ਬਾਈ, ਕੰਡੇ ਵਾਲਾ ਚੋ ਕੇ ਲੈ ਜਾਵੇ। ਠੀਕ ਆ ਜੀ।
ਹਾਂਜੀ,
ਬਾਈ ਰੇਟ ਦੱਸ ਦੇ ਪਹਿਲਾਂ ਹੀ ਇਹਦਾ,
ਰੇਟ ਜੀ 44,000 ਰੁਪਈਆ ਜੀ ਬਾਈ, ਮਾਨਤਾਨ ਹੋ ਜਾਊਗਾ।
ਵਿੱਚੋਂ ਮਾਣ ਤਾਣ ਕੋਈ ਤੋਰ ਬਾਈ ਮਾੜੀ ਜੀ।
11 ਲੀਟਰ ਦੁੱਧ ਹੈ, ਅੱਧਾ ਥਣ ਮਗਰਲਾ ਕਪੈਣੀ ਵਾਲਾ ਤੇ ਪੰਜਵੇਂ ਮਹੀਨੇ ਚ ਵੱਡੀ ਵੀ ਚੈੱਕ ਪਾਸ ਹੈ।
ਠੀਕ ਆ ਜੀ। ਠੀਕ ਆ ਜੀ। ਠੀਕ ਆ ਬਾਈ। ਲਓ ਜੀ ਦੋਸਤੋ, ਬਾਈ ਦਾ ਫਾਰਮ ਚ ਵੱਛੀ ਲਈ ਸੀ ਆਪਾਂ, ਭਲਾ ਐਡਰੈਸ ਵੀ ਲੈ ਲਿਓ ਬਾਈ ਤੋਂ।
ਪਲੀ ਪੁਲੀ ਬਹੁਤ ਹੈ।
ਪਲੀ ਪੁਲੀ ਬਹੁਤ ਆ ਗਈ। ਬਾਈ ਕਹਿੰਦਾ ਜਦੋਂ ਤੁਸੀਂ 14 ਕਿਲੋ ਥਣ ਵਾਨਾ ਬਹੁਤ ਚੰਗਾ ਵਾ, ਪਰ ਹੁਣ ਉਹਦਾ ਆਪਣੇ ਘਰੇ 11 ਕਿਲੋ ਉੱਥੇ ਚਾਰ ਚੂਰ ਸਾਇਲੇਜ ਪੈਂਦਾ ਸੀਗਾ। ਬਾਈ ਕਹਿੰਦਾ ਵੀ ਆਪਣੇ ਕੋਲੇ ਸਾਇਲੇਜ ਸੂਲੇਜ ਹੈ ਨਹੀਂਗਾ, ਹਜੇ ਰਿੰਗੀ ਤੋਂ ਸਾਹਮਣੇ ਰਿੰਗੀ ਜਾਂਦੀ। ਹਜੇ ਬਾਈ ਕੋਲੇ ਅੱਜ ਹੀ ਮਾਲ ਆਇਆ ਵਾ, ਕਣੀ ਕੱਲ੍ਹ ਆਇਆ ਵਾ। ਪ੍ਰਿੰਟ ਵਿੱਚ ਬਹੁਤ ਚੰਗਾ, ਚਮਕ ਚਮਕ ਦੇ ਵਿੱਚ ਚੈੱਕ ਕਰਦਾ, ਨਵਾਈ ਨੂੰ ਨਵਾਈ ਚਮਕਣੀ ਸੀਗੀ। ਜਿਹੜਾ ਮਗਰਲਾ ਕਬਹਿਣੀ ਵਾਲਾ ਥਣ ਉਹ ਅੱਧਾ ਵਾ, ਜਿਹੜਾ ਤੁਸੀਂ ਦੋ ਟਾਈਮ ਵਾਲਾ ਚਾਰ ਟਾਈਮ ਤੇ ਆਪਦੀ ਚੋ ਕੇ ਤੁਸੀਂ ਲਿਜਾ ਸਕਦੇ ਹੋ ਜੀ। ਫਾਰਮ 'ਚ ਖੁੱਲੀ ਫਿਰਦੀ ਤਾਂ ਭੱਜੂ ਭੱਜੂ ਕਰਦੀ ਆ ਕਿ ਬਾਈ ਦਾ ਰੱਸਾ ਪਾਇਆ ਤੇ ਵੇਖ ਲਓ, ਧੌਣ ਤੇ ਕੋਈ ਰੱਸੇ ਦਾ ਨਿਸ਼ਾਨ ਨਹੀਂਗਾ ਨਾ ਜਾਂ ਵਾਸਤਾ ਹੀ ਆ। ਆ ਬਾਈ ਨੇ ਪਾਇਆ ਤਾਂ ਲੈ ਰਿਹਾ ਇਹਦੇ ਸੋਹਣੇ ਥਣ ਆ, ਚਾਰ ਹੀ ਥਣ ਹੈਗਾ, ਥਣ ਉਹ ਵੀ ਚੱਲਦਾ ਵਾ, ਅੱਧਾ ਥਣ ਪਰ ਬਾਈ ਦਾ ਦੱਸ ਕੇ ਦੇਣੀ ਹੈਗੀ, ਨਹੀਂ ਕਿ ਝੂਠ ਮਾਰ ਕੇ ਵੀ ਦੱਸ ਦੇਣੀ, ਮੁੜ ਕੇ ਅਗਲਾ ਕਹਿੰਦਾ ਵੀ ਲੈ ਜਾਓ ਚੜਾ ਕੇ।
ਨਾ ਨਾ ਨਾ,
ਮੁੱਲ ਸਿਰਫ 44,000 ਰੁਪਏ, ਜਮਾਂ ਜਾਇਜ਼ ਮੁੱਲ ਆ। ਕੱਦ ਕੱਦ ਚੰਗਾ ਵਾ ਤੇ ਚੰਗੇ ਤਾਂ ਉਹਨੇ ਜੋ ਕੋਈ ਜਿਹੜੀ ਫਾਰਮ 'ਚ ਬਹੁਤ ਚੰਗਾ ਹੀ ਆਉਂਦਾ ਹੁੰਦਾ ਵਾ।
ਹਾਂਜੀ,
ਬਾਕੀ ਤੁਹਾਡੇ ਫਿੱਟ ਆਈ ਤੇ ਆ, ਪਲੀ ਪੁਲੀ ਬਹੁਤ ਆ ਗਈ, ਚਾਰ ਤੇ ਪਲੀ ਆ ਗਈ ਤੇ ਚਾਰ ਪੈਣ ਦਾ 16 17 ਕਿਲੋ ਕਰ ਜਾਵੇ।
ਨਾਲੇ ਪਲੀ ਪੁਲੀ ਪਲੀ
ਬਾਕੀ ਤੁਹਾਡੀ ਸੇਵਾ ਸੰਭਾਲਦੇ ਆ। ਮੁੱਲ ਸਿਰਫ 44,000 ਰੁਪਈਆ।
ਆ ਵੈੜ ਦੂਜੇ ਸੂਏ ਵੈੜ ਥਣ ਜਿਹੜਾ ਲੱਗਾ ਨਾ 50,000 70,000 ਦੀ ਵੈੜ ਲੈਣੀ, ਉਹਨੂੰ ਥਣ ਨਹੀਂ ਲੱਗਾ ਹੋਣਾ।
ਹਾਂਜੀ ਭਈਆ। ਠੀਕ ਹੈ ਜੀ, ਦੂਰਾ ਲੱਗਿਆ
ਦੂਰਾ ਥਣ ਲੱਗਿਆ, ਮੋਟਾ ਥਣ, ਧਾਰ ਪੂਰੀ ਮੋਟੀ ਸਟਰੋਂਗ।
ਦੁੱਧ ਜਿਹੜਾ ਕੰਡੇ ਵਾਲਾ।
11 ਲੀਟਰ ਵੀਰੇ, ਇਹਦਾ ਮੁੱਲ 35,000 ਹਾਂ ਨਾ ਜਾਣੀ।
ਠੀਕ ਹੈ ਜੀ।
ਤੇ ਕਾਠ ਵੇਲਾ ਉਹ ਕਹਿੰਦੇ ਵੀ ਬਣੀ ਨੂੰ ਮਹੀਨੇ ਉੱਤੇ ਹੋ ਗਿਆ, ਪਰ ਅਸੀਂ ਤਾਂ ਖਾਲੀ ਕਰਕੇ ਦੇਣੀ ਭਰਾਵੋ।
ਠੀਕ ਹੈ ਜੀ। ਕੱਦ ਕੱਦ ਬਹੁਤ ਵੱਡਾ ਨਾ।
ਸਾਡੇ ਕੱਦ ਕਾਠ ਬਹੁਤ, ਦੂਜੇ ਸੂਏ ਬਾਈ।
ਠੀਕ ਹੈ ਜੀ, ਜਦ ਤੋਰ ਲਈ ਬਾਈ। ਲਓ ਦੋਸਤੋ, ਕੱਦ ਕਾਠ ਫੁੱਲ ਵੱਡਾ, ਬਾਈ ਦੇ ਮੋਢੇ ਦੇ ਉੱਤੇ ਜਾਂਦੇ ਵੇਖ। ਬਾਕੀ ਤੁਸੀਂ ਤੁਰਦੀ ਵੇਖ ਹੀ ਲੈਣੀ ਹੈਗੀ। ਮਹੀਨੇ ਉੱਤੇ ਬਣੀ ਆ, ਪਰ ਬਾਈ ਕਹਿੰਦਾ ਆਪਣੇ ਵੱਲੋਂ ਖਾਲੀ ਹੈਗੀ। ਦੁੱਧ ਜਿਹੜਾ ਕੰਡੇ ਵਾਲਾ ਤੁਸੀਂ 11 ਕਿਲੋ ਦੋ ਟਾਈਮ ਚਾਰ ਟਾਈਮ ਭਲਾ ਬਾਈ ਦੇ ਘਰੋਂ ਤੁਸੀਂ ਚੋ ਕੇ ਤੁਸੀਂ ਲਿਜਾ ਸਕਦੇ ਆ ਜੀ। ਹਣ ਵਾਨਾ ਬਹੁਤ ਸੋਹਣਾ, ਜਿਹੜਾ ਥਣ ਮੋਟਾ ਥਣ ਲੱਗਿਆ ਦੂਰਾ, ਤੁਸੀਂ ਵੇਖ ਸਕਦੇ ਹੋ। ਹੱਥੀਂ ਚਵਾਈ ਵਾਲਾ ਬਹੁਤ ਸੋਹਣਾ ਮੁੱਠੀ ਵਾਲਾ ਥਣ ਹੈਗਾ। ਤੇ ਤਿਲਕਣ ਜਿਹਾ ਹੋਇਆ ਪਿਆ ਇੱਥੇ।
ਕੱਦ ਕੱਦ ਫੁੱਲ ਵੱਡਾ ਹੀ ਹੈਗਾ। ਰੇਲ ਗੱਡੀ ਦੇ ਡੱਬੇ ਜਿੱਡੀ ਵਹਿੜ ਆ ਗਈ, ਵਜਨ ਵੀ ਬਹੁਤ ਹੈਗਾ। ਬੋਦੀ ਵਾਲੀ ਵਹਿੜ, ਨਿੱਕਾ ਕੰਨ, ਹਵਾਨਾ ਬਹੁਤ ਸੋਹਣਾ, ਫਿਟਿੰਗ ਵਾਲਾ ਹਵਾਨਾ, ਟੁੱਟਮਾ ਲਮਕਵਾ ਹਵਾਨਾ ਨੀਗਾ। ਲੈ ਚੱਲ ਬਾਈ, ਫੇਸ ਕੁਆਲਿਟੀ ਚੈੱਕ ਕਰ ਲਓ ਤੁਸੀਂ ਤੇ ਕੱਦ ਕਾਠ ਚੈੱਕ ਕਰੋ ਤੁਸੀਂ। ਬਾਈ ਗੁਰਮੇਲ ਤਾਂ ਖੜਾ ਨਹੀਂ ਦਿੰਦਾ ਪਰਲੇ ਪਾਸੇ ਗਾਂ ਦੇ। ਪਿੱਠ ਬੜਾ ਬਹੁਤ ਚੰਗਾ ਵਹਿੜ ਦਾ, ਬੋਡੀ ਸਟਰਕਚਰ ਬਹੁਤ ਚੰਗਾ ਵਾ। ਇਹ ਤਿਆਰ ਹੋਈ ਵਹਿੜ ਲੱਖੋਂ ਬਾਹਰ ਵਿਕਦੀ ਹੈਗੀ। ਬਾਕੀ ਰਹਿੰਦੀਆਂ ਆਈਆਂ ਵਾ, ਰਹਿ ਨੇ ਜਾਣਾ ਹੀ ਆ। ਚੰਗਾ ਬਾਈ, ਕੋਈ ਪਾਊਡਰ ਪਾਡਰ ਪਾ ਲਓ, ਚੰਗੀ ਸੇਵਾ ਕਰ ਲੂਗਾ ਤਾਂ ਵੀਰ ਕੋਈ ਇਹਦੀ ਲੈ ਸਕਦਾ ਵਾ। ਸੋਹਣੇ ਥਣ ਆ, ਚਾਰ ਹੀ ਥਣ ਆ ਕਿ ਕੋਈ ਫੋਟ ਨਹੀਂ, ਕੋਈ ਛਾਂਗ ਨਹੀਂ, ਦੋਨਾਂ ਵਹਿੜਾਂ ਦੇ ਕੋਈ ਫੋਟ ਛਾਂਗ ਨਹੀਂ ਗੀ। ਮੁੱਲ ਜਿਹਦਾ ਜਮਾਂ ਜਾਇਜ਼ 35,000 ਰੁਪਈਆ, ਜਿਹੜਾ ਨਗ ਪਸੰਦ ਆਵੇ ਤੁਸੀਂ ਬਾਈ ਨਾਲ ਗੱਲਬਾਤ ਖਰੀਦ ਸਕਦੇ ਹੋ ਜੀ। ਵੀਡੀਓ ਵੇਖਣ ਲਈ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ।